ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਸਰਕਾਰ ਵੱਲੋਂ ਆਨਲਾਈਨ ਫਰਮਾਨ ਜਾਰੀ ਕੀਤਾ ਹੈਗਾ, ਕੀ ਕੁਛ ਹੈ ਇਹਦੇ ਵਿੱਚ?
ਇਸ ਨਾਲ ਐਮ ਸੀ, ਸਰਪੰਚ ਅਤੇ ਨੰਬਰਦਾਰ ਆਪਣੇ ਸਰਟੀਫਿਕੇਟਾਂ 'ਤੇ ਜੋ ਤਸਦੀਕ ਆਪਾਂ ਕਰਵਾਉਣ ਜਾਂਦੇ ਸੀਗੇ ਅਰਜ਼ੀ ਲੈ ਕੇ, ਅਤੇ ਉਹ ਹੁਣ ਉਹਨਾਂ ਨੂੰ ਜਾਣ ਦੀ ਜ਼ਰੂਰਤ ਨਹੀਂ ਪਏਗੀ, ਉਹ ਖੁਦ ਔਨਲਾਈਨ ਕਰਿਆ ਕਰਨਗੇ।
ਕਿੰਨਾ ਕੁ ਲੋਕਾਂ ਨੂੰ ਫਾਇਦਾ ਇਸ ਦੇ ਵਿੱਚ ਜੇ ਗੱਲ ਕੀਤੀ ਜਾਵੇ?
ਇਸ ਦੇ ਨਾਲ ਬਿਲਕੁਲ ਬਹੁਤ ਜ਼ਿਆਦਾ ਫਾਇਦਾ ਹੋਏਗਾ ਜੀ। ਜਦੋਂ ਬਿਲਕੁਲ ਹਰੇਕ ਦਾ ਕੰਮ ਆਪਦੇ ਘਰ ਬੈਠੇ ਹੋ ਜਾਏਗਾ ਤਾਂ ਉਹਦੇ ਨਾਲ ਪੂਰੀ ਸਹੂਲਤ ਹੀ ਹੈ ਜੀ।
ਕਦੋਂ ਇਹ ਅਰਜੀ ਜਦੋਂ ਲਾਗੂ ਹੋਈ ਹੈਗੀ ਆ ਆਨਲਾਈਨ ਪੰਜਾਬ ਸਰਕਾਰ?
ਇਹ ਪੰਜ ਦਸੰਬਰ ਨੂੰ ਮਾਣਯੋਗ ਮੰਤਰੀ ਸਾਹਿਬ ਨੇ ਲਾਂਚ ਕੀਤੀ ਹੈ, ਅਮਨ ਅਰੋੜਾ ਜੀ ਨੇ।
ਕੀ ਕੀ ਸੁਵਿਧਾ ਹੋਣਗੀਆਂ ਜੇ ਗੱਲ ਕੀਤੀ ਜਾਵੇ?
ਉਸ ਦੇ ਦੌਰਾਨ ਅਸੀਂ ਐਮ ਸੀ, ਨੰਬਰਦਾਰ ਅਤੇ ਸਰਪੰਚ ਨੂੰ ਰਜਿਸਟਰ ਕਰ ਰਹੇ, ਜਿਵੇਂ ਜਿਵੇਂ ਕਰ ਰਹੇ ਹਾਂ, ਉਹ ਸਾਰੇ ਔਨਲਾਈਨ ਰਿਫਲੈਕਟ ਹੋਈ ਜਾਂਦੇ ਆ ਅਤੇ ਸਾਰੇ ਪ੍ਰੋਸੈਸ ਕਰਨ ਲੱਗ ਚੁੱਕੇ ਆ ਜੀ।
ਕਦੋਂ ਤੱਕ ਫਾਇਦਾ ਲੈਣਗੇ ਇਸ ਲੋਕ ਇਸ ਆਨਲਾਈਨ?
ਫਾਇਦਾ ਸ਼ੁਰੂ ਹੋ ਚੁੱਕਿਆ ਜੀ।
ਹੋ ਚੁੱਕਿਆ ਹੈਗਾ।
ਜੀ ਜੀ।
ਕੀ ਐਪਲੀਕੇਸ਼ਨ ਦਾ ਕੋਈ ਐਪ ਹੈਗੀ ਹੈ ਜਾਂ ਕੋਈ ਨੰਬਰ ਹੈਗਾ, ਟੋਲ ਫ੍ਰੀ ਨੰਬਰ ਹੋਵੇ?
ਇੱਕ WhatsApp app ਦਿੱਤੀ ਗਈ ਹੈ ਜੀ ਅਤੇ ਇੱਕ ਈ ਸੇਵਾ ਡੋਟ ਪੰਜਾਬ ਡੋਟ ਜੀ ਓ ਵੀ ਡੋਟ ਇਨ 'ਤੇ ਵੀ ਇਹ ਇਹਨਾਂ ਨੂੰ ਆਈਡੀਆਂ ਦਿੱਤੀਆਂ ਜਾਣਗੀਆਂ, ਉੱਥੇ ਵੀ ਕਰ ਸਕਦੇ ਆ ਅਤੇ ਐਮ ਸੇਵਾ ਐਪ ਰਾਹੀਂ ਵੀ ਪ੍ਰੋਸੈਸ ਕਰ ਸਕਦੇ ਆ ਜੀ।
ਸਰਕਾਰ ਵੱਲੋਂ ਟ੍ਰੇਨਿੰਗ ਦਿੱਤੀ ਗਈ ਹੈ ਇਸ ਚੀਜ਼ ਦੀ?
ਬਿਲਕੁਲ ਦਿੱਤੀ ਵੀ ਗਈ ਆ ਅਤੇ ਆਈਡੀਆਂ ਬਣਾ ਰਹੇ ਹਾਂ ਅਤੇ ਹੋਰ ਵੀ ਦੁਬਾਰਾ ਵੀ ਰੀਫਰੈਸ਼ ਟ੍ਰੇਨਿੰਗ ਵੀ ਸਭ ਨੂੰ ਦੇਵਾਂਗੇ।
ਆਈਡੀਆਂ ਕਿੱਥੋਂ ਬਣਨਗੀਆਂ ਜੇ ਗੱਲ ਕੀਤੀ ਜਾਵੇ, ਕੌਂਸਲਰ ਨੇ ਬਣਵਾਉਣੀ ਹੈ ਜਾਂ ਸਰਪੰਚ ਨੇ ਬਣਵਾਉਣੀ?
ਆਈਡੀਆਂ ਸਾਡੇ ਕੋਲ ਵੀ ਬਣ ਰਹੀਆਂ, ਕਿਸੇ ਵੀ ਸੇਵਾ ਕੇਂਦਰ ਜਾ ਕੇ ਵੀ ਬਣਾ ਸਕਦੇ ਆ, B D P O, D D P O ਕੋਲ ਵੀ ਹੈਗੀ ਹੈ ਜੀ, ਉਹ ਵੀ ਬਣਾ ਰਹੇ ਨੇ।
ਕਿੰਨਾ ਕੁ ਸਮੇਂ ਦੀ ਬਚਤ ਹੋਊਗੀ? ਪੰਜਾਬ ਸਰਕਾਰ ਵੱਲੋਂ ਉਪਰਾਲਾ ਕੀਤਾ, ਲੋਕਾਂ ਲਈ ਸੇਵਾਵਾਂ ਦਿੱਤੀਆਂ, ਕਿੰਨੇ ਕੁ ਬਚਤ ਹੋਊਗੀ ਸਮੇਂ ਦੀ?
ਸਮੇਂ ਦੀ ਤਾਂ ਪੂਰੀ ਤਰ੍ਹਾਂ ਹੀ ਹੋਏਗੀ, ਜਿਸ ਤਰ੍ਹਾਂ ਉਹ ਆਪਣੀਆਂ ਰਿਹਾਇਸ਼ੀ certificate, pension certificate, E W S, pen ਹੋਰ ਵੀ ਜਿਹੜੇ ਤਰ੍ਹਾਂ ਦੇ ਸਰਟੀਫਿਕੇਟਾਂ ਲਈ ਉਹਨਾਂ ਨੂੰ ਖੁਦ ਜਾ ਕੇ ਆਪਣਾ ਸਮਾਂ ਕੱਢ ਕੇ, ਜਿਵੇਂ ਕਈ ਵਾਰ ਨਹੀਂ ਮਿਲਦੇ, ਐਮ ਸੀ ਨਹੀਂ ਮਿਲਦਾ, ਨੰਬਰਦਾਰ ਨਹੀਂ ਮਿਲਦਾ, ਸਰਪੰਚ, ਉਹਨਾਂ ਨੂੰ ਜ਼ਰੂਰਤ ਨਹੀਂ ਪਵੇਗੀ ਜਾਣ ਦੀ, ਉਹਨਾਂ ਦਾ ਕੰਮ ਖੁਦ ਖਤਮ ਮਿਲ।
ਇਹ ਸੁਵਿਧਾ ਮੰਨ ਲਓ ਸ਼ਹਿਰ ਤੇ ਪਿੰਡਾਂ ਵਿੱਚ ਕਿਸ ਕਿਸ ਨੂੰ ਦਿੱਤੀ ਗਈ ਹੈਗੀ?
ਸ਼ਹਿਰਾਂ ਦੇ ਵਿੱਚ ਤਾਂ ਐਮ ਸੀ ਕਰ ਰਹੇ ਨੇ ਜੀ ਅਤੇ ਪਿੰਡਾਂ ਦੇ ਵਿੱਚ ਸਰਪੰਚ ਅਤੇ ਨੰਬਰਦਾਰ ਕਰ ਰਹੇ।
ਹੋਰ ਵੀ ਸ- ਅਹ ਸਰ ਪੰਜਾਬ ਸਰਕਾਰ ਵੱਲੋਂ ਲੋਕਾਂ ਲਈ ਸੇਵਾ ਲਈ ਕੋਈ ਉਪ- ਨਵੀਂ ਐਪ ਆਈ ਹੋਵੇ, ਕੋਈ ਜਾਣਕਾਰੀ ਦੇ ਸਕਦੇ?
ਇਹ ਚੈਟਬੋਟ ਜਾਰੀ ਕੀਤਾ ਜੀ, ਜਿਸ ਦੇ ਥਰੂ ਪ੍ਰੋਸੈਸ ਕਰਨਗੇ ਨੰਬਰਦਾਰ, ਐਮ ਸੀ।
ਕਿ ਕਿੰਨਾ ਕੁ ਟਾਈਮ ਬਚੂਗਾ ਲੋਕਾਂ ਦਾ ਜੇ ਗੱਲ?
ਟਾਈਮ ਤਾਂ ਬਿਲਕੁਲ ਜੀ ਉਹਨਾਂ ਨੂੰ ਜਦੋਂ ਜਾਣਾ ਹੀ ਨਹੀਂ ਪਏਗਾ ਸਰ, ਬਚਤ ਤਾਂ ਹੋਏਗੀ ਟਾਈਮ ਜੀ।
ਅੱਛਾ, ਤੇ ਗੱਲ ਕੀਤੀ ਜਾਵੇ ਹੁਣ ਐਪ ਹੈਗੀ ਹੈ, ਤੁਹਾਡੇ ਕੋਲ ਆਉਂਦੇ ਹੈ ਸਮੇਂ ਅ, ਤੁਸੀਂ ਐਪ ਸਰਪੰਚ ਜਾਂ ਕੌਂਸਲਰ ਆਉਂਦੇ ਹੈਗੇ, ਉਹ ਆਨਲਾਈਨ ਤੇ ਕਿੰਨਾ ਕੁ ਟਾਈਮ ਲੱਗਦਾ ਜਿਵੇਂ ਤੁਸੀਂ ਫੀਡ ਕਰਦੇ ਹੋ ਕੋਈ ਮੋਬਾਈਲ ਦੇ ਵਿੱਚ ਜਾਂ ਕੋਈ?
ਸਾਨੂੰ ਆਧਾਰ ਕਾਰਡ ਦੇ ਰਾਹੀਂ ਉਹਨਾਂ ਨੂੰ ਓ ਟੀ ਪੀ ਦੇਣਾ ਪੈਂਦਾ ਜੀ, ਆਧਾਰ ਕਾਰਡ ਅਤੇ ਉਹਨਾਂ ਦੇ ਮੋਬਾਇਲ ਦਾ ਵੀ ਓ ਟੀ ਪੀ ਲੈਣਾ ਪੈਂਦਾ। ਦੋ ਓ ਟੀ ਪੀ ਨਾਲ ਉਹਨਾਂ ਦੀ ਰਜਿਸਟ੍ਰੇਸ਼ਨ ਹੋ ਜਾਂਦੀ ਹੈ ਅਤੇ ਉਸ ਤੋਂ ਬਾਅਦ ਉਹਨਾਂ ਨੂੰ I D ਜਾਰੀ ਹੋ ਜਾਂਦੀ।
ਕਿੰਨਾ ਕੁ ਟਾਈਮ ਲੱਗਦਾ ਸੀ ਪਹਿਲਾਂ, ਇਸ ਤੋਂ ਪਹਿਲਾਂ ਜੇ ਗੱਲ ਕੀਤੀ ਜਾਵੇ?
ਇਸ ਤੋਂ ਪਹਿਲਾਂ ਜੀ ਟਾਈਮ ਪਹਿਲਾਂ ਹਰ ਸਿਟੀਜ਼ਨ ਨੂੰ ਐਮ ਸੀ ਨੰਬਰਦਾਰ ਕੋਲ ਜਾਣਾ ਪੈਂਦਾ ਸੀਗਾ, ਫਿਰ ਉਹ ਆਪਣੀ ਅਟੈਸਟੇਸ਼ਨ ਕਰਵਾ ਕੇ ਉਦੋਂ ਬਾਅਦ ਚ ਆਪਦੀ ਅਰਜ਼ੀ ਸਬਮਿਟ ਕਰਦਾ ਸੀ। ਹੁਣ ਉਹਨੂੰ ਡਾਇਰੈਕਟ ਸਬਮਿਟ ਹੋ ਜਾਇਆ ਕਰੇਗੀ, ਉਹਨੂੰ ਐਪਲੀਕੇਸ਼ਨ ਨੰਬਰ ਮਿਲ ਜਾਇਆ ਕਰੇਗਾ ਤੇ ਉਹਦੀ ਜਲਦੀ ਪ੍ਰੋਸੈਸ ਹੋਏਗੀ ਬਿਲਕੁਲ।
ਹੋਰ ਪੰਜਾਬ ਸਰਕਾਰ ਵੱਲੋਂ ਕੋਈ ਐਪ ਨਵੀਂ ਡਾਊ ਆਈ ਹੋਵੇ ਕੋਈ ਲੋਕਾਂ ਦੀ ਸ- ਅ, ਸੇਵਾਵਾਂ ਲਈ?
ਇਹ ਚੈਟਬੋਟ ਹੀ ਹੈ ਸਰ। ਚੈਟਬੋਟ ਦਾ ਨੰਬਰ ਮੈਂ ਤੁਹਾਨੂੰ ਦੇ ਹੀ ਦਿੱਤਾ ਜੀ, ਉਹ ਸ਼ੇਅਰ ਕਰ ਦਿਓ ਤੁਸੀਂ ਸਰ ਨੂੰ।
ਐਮ ਸੇਵਾਵਾਂ ਤੇ ਚੈਟਬੋਟ ਕੀ ਫਰਕ ਕੀ ਹੈ ਇਹਨਾਂ ਵਿੱਚ ਐਪ?
ਐਮ ਸੇਵਾ ਐਪ ਰਾਹੀਂ ਤਾਂ ਉਹਨਾਂ ਨੂੰ ਖੁਦ ਜੋ ਰਜਿਸਟਰਡ ਮੋਬਾਈਲ ਨੰਬਰ ਹੋਏਗਾ, ਉਹਦੇ ਤੋਂ ਲੌਗਇਨ ਕਰਕੇ ਨੰਬਰਦਾਰ, ਐਮਸੀ, ਸਰਪੰਚ ਕੱਢ ਦੇਣਗੇ ਆਪਦੀ ਐਪਲੀਕੇਸ਼ਨ, ਉਹਨਾਂ ਨੂੰ ਪ੍ਰੀਵਿਊ ਹੋ ਜਾਏਗਾ, ਉਹ ਪ੍ਰੋਸੈਸ ਕਰ ਦੇਣਗੇ। ਚੈਟਬੋਟ ਰਾਹੀਂ ਉਹਨਾਂ ਕੋਲ ਇੱਕ ਨੰਬਰ ਹੈ ਚੈਟਬੋਟ ਦਾ, ਅੱਠ ਸੱਤ ਸੱਤ ਜ਼ੀਰੋ ਛੇ ਅੱਠ ਨੌਂ ਪੰਜ ਤਿੰਨ ਤਿੰਨ, ਸਤਾਸੀ ਸੱਤ ਸੌ ਛੇ ਉਨਾਨਵੇਂ ਪੰਜ ਸੌ ਤੇਤੀ। ਇਹ ਹਾਂ, ਇਸ ਰਾਹੀਂ ਜਦੋਂ ਉਹ ਸੇਵ ਕਰਕੇ ਹਾਈ ਐਚ ਆਈ ਵਰਡ ਲਿਖਣਗੇ, ਉਹਨਾਂ ਕੋਲੇ ਅੱਗੇ ਅਰਜੀ ਪ੍ਰੋਸੈਸ ਕਰਨ ਦੀ ਆਪਸ਼ਨ ਆ ਜਾਏਗੀ ਤੇ ਉਹਦੇ ਨਾਲ ਉਹ ਅੱਗੇ ਰਿਕਮੈਂਡ, ਨਾਟ ਰਿਕਮੈਂਡ ਕਰਕੇ ਤੇ ਅਰਜੀ ਨੂੰ ਪ੍ਰੋਸੈਸ ਕਰ ਦੇਣਗੇ।
ਇਹ ਨੰਬਰ ਹੈ। ਹੁਣ ਲੋਕ ਸੇਵਾਵਾਂ ਤਾਂ ਲੈ ਸਕਦੇ ਹੈਗੇ ਪੂਰਾ?
ਬਿਲਕੁਲ ਬਿਲਕੁਲ ਜੀ, ਹਾਂ, ਲੈ ਸਕਦੇ ਆ। ਜੋ ਜੋ ਰਜਿਸਟਰ ਹੋ ਗਏ, ਉਹ ਸਾਰੇ ਸੇਵਾਵਾਂ ਦੇ।
ਅੱਗੇ ਹੋਰ ਵੀ ਅ, ਲੋਕਾਂ ਦੇ ਜਿਹੜੇ ਕਿ ਟਾਈਮ ਦੀ ਬਚਤ ਹੁੰਦੀ ਸੀਗੀ ਨਾ?
ਬਿਲਕੁਲ ਬਿਲਕੁਲ ਸਰ, ਬਿਲਕੁਲ ਹੋਏਗੀ। ਉਹ ਬਹੁਤ ਜ਼ਿਆਦਾ ਬਚਤ ਹੋਏਗੀ ਕਿ ਜਦੋਂ ਆਪਾਂ ਨੂੰ ਜਾਣਾ ਹੀ ਨਹੀਂ ਪਏਗਾ, ਆਪਣੀ ਘਰ ਬੈਠਿਆਂ ਦੀ ਅਪਲਾਈ ਆਨਲਾਈਨ ਆਪਾਂ ਅਪਲਾਈ ਕਰ ਦਈਏ ਤੇ ਹੋ ਸਕਦਾ ਇੱਕ ਹਜ਼ਾਰ ਛਿਹੱਤਰ ਤੇ ਕਾਲ ਕਰਕੇ ਆਪਾਂ ਘਰੇ ਬੁਲਾ ਕੇ ਵੀ ਅਪਲਾਈ ਕਰ ਸਕਦੇ ਹਾਂ। ਬਸ ਉਸ ਤੋਂ ਬਾਅਦ ਖੁਦ ਪ੍ਰੋਸੈਸ ਹੋ ਕੇ ਬੰਦੇ ਨੂੰ ਸਰਟੀਫਿਕੇਟ ਮਿਲ ਜਾਏਗਾ।
ਮੰਨ ਲਓ ਕਿਸੇ ਅਧਿਕਾਰੀ ਨੇ ਐਪ ਜਿਵੇਂ ਟ੍ਰੇਨਿੰਗ ਨਹੀਂ ਦਿੱਤੀ, ਆਨਲਾਈਨ ਵੀ ਸਿਸਟਮ ਹੈਗਾ ਕੋਈ ਇਹਨਾਂ ਦਾ, ਜਿਵੇਂ ਪੰਜਾਬ ਸਰਕਾਰ ਦਾ ਆਨਲਾਈਨ ਜਿਵੇਂ ਟ੍ਰੇਨਿੰਗ ਦੇ ਵਾਸਤੇ?
ਫਿਲਹਾਲ ਤਾਂ ਜੀ ਅਸੀਂ ਟ੍ਰੇਨਿੰਗ ਦੇ ਰਹੇ ਹਾਂ, ਜੇ ਜ਼ਰੂਰਤ ਹੋਵੇਗੀ ਤਾਂ ਆਨਲਾਈਨ ਵੀ ਬਣਾ ਦਿਆਂਗੇ, ਉਹਦਾ ਪਾ ਦਿਆਂਗੇ।
ਜਦੋਂ ਟ੍ਰੇਨਿੰਗ ਹੋਈ ਹੈ ਹੁਣ ਉਹ ਲਾਈਵ ਆਨਲਾਈਨ ਹੀ ਸੀਗੀ ਤੁਹਾਡੀ?
ਬਿਲਕੁਲ ਬਿਲਕੁਲ, ਹਾਂ, ਆਨਲਾਈਨ ਅਲੱਗ-ਅਲੱਗ ਜਗ੍ਹਾ ਤੇ ਜਾ ਕੇ ਤਹਿਸੀਲ ਵਾਈਜ਼ ਦਿੱਤੀ ਗਈ ਹੈ ਟ੍ਰੇਨਿੰਗ। ਹਾਂਜੀ ਹਾਂ, ਹੁਣ ਹੋਰ ਵੀ ਦੇਵਾਂਗੇ ਜਦੋਂ ਆ ਸਾਰਿਆਂ ਦੀਆਂ ਹੋ ਗਈਆਂ ਆਈਡੀਆਂ ਬਣ ਗਈਆਂ।